ਲੋਕਸਭਾ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦਾ ਨਾਂ ਲੈ ਕੇ ਗਰਜੇ MP ਹਰਸਿਮਰਤ ਬਾਦਲ। ਹਰਸਿਮਰਤ ਬਾਦਲ ਨੇ ਕਿਹਾ, 21 ਦਿਨਾਂ ਤੋਂ ਕਿਸਾਨੀ ਮੰਗਾਂ ਨੂੰ ਲੈ ਕੇ ਮਰਨ ਵਰਤ ਤਹਿਤ ਭੁੱਖ ਹੜਤਾਲ ਉੱਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਪੰਜਾਬ ਅਤੇ ਕੇਂਦਰ ਸਰਕਾਰ ਕਿਸੇ ਨੂੰ ਵੀ ਚਿੰਤਾ ਨਹੀਂ ਹੈ, ਨਾ ਹੀ ਕਿਸਾਨੀ ਅੰਦੋਲਨ ਦੌਰਾਨ ਕੀਤੇ ਵਾਅਦੇ ਕੇਂਦਰ ਸਰਕਾਰ ਦੇ ਵੱਲੋਂ ਪੂਰੇ ਕੀਤੇ ਜਾ ਰਹੇ ਹਨ। ਇਹ ਗੰਭੀਰ ਚਿੰਤਾ ਭਰੇ ਸ਼ਬਦ ਸ਼੍ਰੋਮਣੀ ਅਕਾਲੀ ਦਲ ਦੀ ਬਠਿੰਡਾ ਤੋਂ ਮੈਂਬਰ ਪਾਰਲੀਮੈਂਟ harsimrat kaur badal ਨੇ ਪਾਰਲੀਮੈਂਟ ਸੈਸ਼ਨ ਦੌਰਾਨ ਕਹੇ। ਦੱਸ ਦਈਏ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਅੱਜ ਭੁੱਖ ਹੜਤਾਲ ਦਾ 21ਵਾਂ ਦਿਨ ਹੈ। ਉਹਨਾਂ ਦੀ ਸਿਹਤ ਲਗਾਤਾਰ ਨਾਜ਼ੁਕ ਹੁੰਦੀ ਜਾ ਰਹੀ ਹੈ ਤੇ ਹੁਣ ਤੱਕ ਉਹਨਾਂ ਦਾ 9 ਕਿਲੋ ਤੋਂ ਵੀ ਵੱਧ ਭਾਰ ਵੀ ਹੈ ਜਿਹੜਾ ਉਹ ਘਟ ਚੁੱਕਿਆ ਏ। ਤਾਂ ਸੰਸਦ ਮੈਂਬਰ harsimrat kaur badal ਨੇ ਸੰਸਦ ਦੇ ਵਿੱਚ ਜ਼ੋਰ ਸ਼ੋਰ ਨਾਲ ਕਿਸਾਨ ਲੀਡਰ ਦਾ ਮੁੱਦਾ ਚੁੱਕਦੇ ਹੋਏ ਕਿਹਾ ਕਿ ਡੱਲੇਵਾਲ ਦੀ ਸਿਹਤ ਦਿਨੋ ਦਿਨ ਖਰਾਬ ਹੁੰਦੀ ਜਾ ਰਹੀ ਹੈ, ਪਰੰਤੂ ਕਿਸੇ ਵੀ ਸਰਕਾਰ ਨੂੰ ਉਹਨਾਂ ਦੀ ਚਿੰਤਾ ਨਹੀਂ ਹੈ।
ਆਗੂ ਜਗਜੀਤ ਡੱਲੇਵਾਲ ਦਾ ਇਸ਼ੂ ਰੇਜ਼ ਕਰਨਾ ਚਾਹੁੰਦੀ, ਜਿਹੜੇ ਪਿਛਲੇ 21 ਦਿਨਾਂ ਤੋਂ ਮਰਨ ਵਰਤ 'ਤੇ ਬੈਠੇ ਹੋਏ ਨੇ ਬਾਰਡਰ 'ਚ ਕਿਸਾਨਾਂ ਦੀ ਮੰਗਾਂ ਮੰਗਵਾਉਣ ਵਾਸਤੇ। ਲੇਕਿਨ ਅਫਸੋਸ ਦੀ ਗੱਲ ਹੈ ਕਿ ਇਨ੍ਹੀਂ 21 ਦਿਨਾਂ ਵਿੱਚ ਕਿਸੇ ਸਰਕਾਰ ਨੇ ਉਹਨਾਂ ਤਾਈਂ ਜਾ ਕੇ ਪਹੁੰਚ ਨਹੀਂ ਕੀਤੀ। ਅੱਜ ਉਹਨਾਂ ਦਾ ਜੀਵਨ ਦੀ ਅੰਤ ਦਾ ਸਮਾਂ ਆਂਦੇ, ਇੰਨਾ ਸੀਰੀਅਸ ਇਸ਼ੂ ਹੈਗਾ। ਸੁਪਰੀਮ ਕੋਰਟ ਦੇ ਆਰਡਰ ਦੇ ਰਾਹੀਂ ਹੀ ਕੇਂਦਰ ਸਰਕਾਰ ਨੇ ਇੱਕ ਛੋਟਾ ਅਫਸਰ ਭੇਜਿਆ, ਉਹ ਵੀ ਗੱਲਬਾਤ ਕਰਨ ਵਾਸਤੇ।
नहीं, सदस्य, विषय जो आपने दिया है उस विषय पर बोलिए।
जी मैडम, यही इशू दिया था मैंने। ये सबसे जरूरी इशू है ਕਿ 4 ਸਾਲ ਪਹਿਲੇ ਕਿਸਾਨਾਂ ਨੂੰ ਕਿਹਾ ਗਿਆ ਸੀ ਤੁਹਾਡੀ ਮੰਗਾਂ ਮਨਾਈਆਂ ਜਾਣਗੀਆਂ ਜਦ ਕਾਲੇ ਕਾਨੂੰਨ ਵਾਪਸ ਕੀਤੇ ਗਏ, ਪ੍ਰਧਾਨ ਮੰਤਰੀ ਜੀ ਨੇ ਕਿਹਾ। ਲੇਕਿਨ 4 ਸਾਲ ਬਾਅਦ ਅੱਜ ਤਾਈਂ ਉਹ ਮੰਗਾਂ ਨਹੀਂ ਮਨਾਈਆਂ ਗਈਆਂ ਨੇ।
आपने जो विषय दिया था आप उस पर बोलिए प्लीज।
ਜੇ ਕਿਸਾਨ ਆ ਕੇ ਇੱਥੇ ਦੱਸਣਾ ਚਾਹੁੰਦੇ ਆ ਤਾਂ ਉਹਨਾਂ ਨੂੰ ਆਣਾ ਨਹੀਂ ਦਿੱਤਾ ਜਾ ਰਿਹਾ ਹੈਗਾ, ਜਿਹਦੇ ਕਰਕੇ 21 ਦਿਨਾਂ ਤੋਂ ਮਰਨ ਵਰਤ 'ਚ ਬੈਠੇ ਨੇ।
माननीय सदस्य श्री चंद्रशेखर जी,
ਉਹਨਾਂ ਦੀ ਸਿਹਤ ਬਹੁਤ ਗੰਭੀਰ ਹੋ ਗਈ ਹੈ। ਮੈਂ ਤੁਹਾਡੇ ਰਾਹੀਂ ਸਰਕਾਰ ਨੂੰ ਬੇਨਤੀ ਕਰਦੀ ਹਾਂ ਕਿ ਕਿਸਾਨ, 700 ਕਿਸਾਨ ਸ਼ਹੀਦ ਹੋ ਚੁੱਕੇ ਨੇ।
माननीय सदस्य श्री चंद्रशेखर जी।
ਇੱਕ ਕਿਸਾਨ ਦੀ ਜਾਨ ਤੁਸੀਂ ਬਚਾ ਸਕਦੇ ਹੋ, ਉਹਨਾਂ ਦੀ ਮੰਗਾਂ ਪੂਰੀ ਕਰਕੇ ਇਸ ਕਿਸਾਨ ਦੀ ਜਾਨ ਬਚਾ ਲਓ।
ਲੋਕਸਭਾ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦਾ ਨਾਂ ਲੈ ਕੇ ਗਰਜੇ MP ਹਰਸਿਮਰਤ ਬਾਦਲ। ਹਰਸਿਮਰਤ ਬਾਦਲ ਨੇ ਕਿਹਾ, 21 ਦਿਨਾਂ ਤੋਂ ਕਿਸਾਨੀ ਮੰਗਾਂ ਨੂੰ ਲੈ ਕੇ ਮਰਨ ਵਰਤ ਤਹਿਤ ਭੁੱਖ ਹੜਤਾਲ ਉੱਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਪੰਜਾਬ ਅਤੇ ਕੇਂਦਰ ਸਰਕਾਰ ਕਿਸੇ ਨੂੰ ਵੀ ਚਿੰਤਾ ਨਹੀਂ ਹੈ, ਨਾ ਹੀ ਕਿਸਾਨੀ ਅੰਦੋਲਨ ਦੌਰਾਨ ਕੀਤੇ ਵਾਅਦੇ ਕੇਂਦਰ ਸਰਕਾਰ ਦੇ ਵੱਲੋਂ ਪੂਰੇ ਕੀਤੇ ਜਾ ਰਹੇ ਹਨ। ਇਹ ਗੰਭੀਰ ਚਿੰਤਾ ਭਰੇ ਸ਼ਬਦ ਸ਼੍ਰੋਮਣੀ ਅਕਾਲੀ ਦਲ ਦੀ ਬਠਿੰਡਾ ਤੋਂ ਮੈਂਬਰ ਪਾਰਲੀਮੈਂਟ harsimrat kaur badal ਨੇ ਪਾਰਲੀਮੈਂਟ ਸੈਸ਼ਨ ਦੌਰਾਨ ਕਹੇ। ਦੱਸ ਦਈਏ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਅੱਜ ਭੁੱਖ ਹੜਤਾਲ ਦਾ 21ਵਾਂ ਦਿਨ ਹੈ। ਉਹਨਾਂ ਦੀ ਸਿਹਤ ਲਗਾਤਾਰ ਨਾਜ਼ੁਕ ਹੁੰਦੀ ਜਾ ਰਹੀ ਹੈ ਤੇ ਹੁਣ ਤੱਕ ਉਹਨਾਂ ਦਾ 9 ਕਿਲੋ ਤੋਂ ਵੀ ਵੱਧ ਭਾਰ ਵੀ ਹੈ ਜਿਹੜਾ ਉਹ ਘਟ ਚੁੱਕਿਆ ਏ। ਤਾਂ ਸੰਸਦ ਮੈਂਬਰ harsimrat kaur badal ਨੇ ਸੰਸਦ ਦੇ ਵਿੱਚ ਜ਼ੋਰ ਸ਼ੋਰ ਨਾਲ ਕਿਸਾਨ ਲੀਡਰ ਦਾ ਮੁੱਦਾ ਚੁੱਕਦੇ ਹੋਏ ਕਿਹਾ ਕਿ ਡੱਲੇਵਾਲ ਦੀ ਸਿਹਤ ਦਿਨੋ ਦਿਨ ਖਰਾਬ ਹੁੰਦੀ ਜਾ ਰਹੀ ਹੈ, ਪਰੰਤੂ ਕਿਸੇ ਵੀ ਸਰਕਾਰ ਨੂੰ ਉਹਨਾਂ ਦੀ ਚਿੰਤਾ ਨਹੀਂ ਹੈ।
ਆਗੂ ਜਗਜੀਤ ਡੱਲੇਵਾਲ ਦਾ ਇਸ਼ੂ ਰੇਜ਼ ਕਰਨਾ ਚਾਹੁੰਦੀ, ਜਿਹੜੇ ਪਿਛਲੇ 21 ਦਿਨਾਂ ਤੋਂ ਮਰਨ ਵਰਤ 'ਤੇ ਬੈਠੇ ਹੋਏ ਨੇ ਬਾਰਡਰ 'ਚ ਕਿਸਾਨਾਂ ਦੀ ਮੰਗਾਂ ਮੰਗਵਾਉਣ ਵਾਸਤੇ, ਲੇਕਿਨ ਅਫਸੋਸ ਦੀ ਗੱਲ ਹੈ ਕਿ ਇਨ੍ਹੀਂ 21 ਦਿਨਾਂ ਵਿੱਚ ਕਿਸੇ ਸਰਕਾਰ ਨੇ ਉਹਨਾਂ ਤਾਈਂ ਜਾ ਕੇ ਪਹੁੰਚ ਨਹੀਂ ਕੀਤੀ। ਅੱਜ ਉਹਨਾਂ ਦਾ ਜੀਵਨ ਦੀ ਅੰਤ ਦਾ ਸਮਾਂ ਆਂਦੇ, ਇੰਨਾ ਸੀਰੀਅਸ ਇਸ਼ੂ ਹੈਗਾ। ਸੁਪਰੀਮ ਕੋਰਟ ਦੇ ਆਰਡਰ ਦੇ ਰਾਹੀਂ ਹੀ ਕੇਂਦਰ ਸਰਕਾਰ ਨੇ ਇੱਕ ਛੋਟਾ ਅਫਸਰ ਭੇਜਿਆ, ਉਹ ਵੀ ਗੱਲਬਾਤ ਕਰਨ ਵਾਸਤੇ।
नहीं सदस्य, विषय जो आपने दिया है उस विषय पर बोलिए।
जी मैडम, यही इशू दिया था मैंने। ये सबसे ज़रूरी इशू है ਕਿ 4 ਸਾਲ ਪਹਿਲੇ ਕਿਸਾਨਾਂ ਨੂੰ ਕਿਹਾ ਗਿਆ ਸੀ ਤੁਹਾਡੀ ਮੰਗਾਂ ਮਨਾਈਆਂ ਜਾਣਗੀਆਂ ਜਦ ਕਾਲੇ ਕਾਨੂੰਨ ਵਾਪਸ ਕੀਤੇ ਗਏ, ਪ੍ਰਧਾਨ ਮੰਤਰੀ ਜੀ ਨੇ ਕਿਹਾ।
आपने जो विषय दिया था आप उस पर बोलिए प्लीज।
ਨਹੀਂ ਮਨਾਈਆਂ ਗਈਆਂ ਨੇ। ਜੇ ਕਿਸਾਨ ਆ ਕੇ
माननीय सदस्य श्री चंद्रशेखर जी।
ਆਣਾ ਨਹੀਂ ਦਿੱਤਾ ਜਾ ਰਿਹਾ ਹੈਗਾ, ਜਿਹਦੇ ਕਰਕੇ 21 ਦਿਨਾਂ ਤੋਂ ਮਰਨ ਵਰਤ 'ਚ ਬੈਠੇ ਨੇ, ਉਹਨਾਂ ਦੀ ਸਿਹਤ ਬਹੁਤ ਗੰਭੀਰ ਹੋ ਗਈ ਹੈ। ਮੈਂ ਤੁਹਾਡੇ ਰਾਹੀਂ ਸਰਕਾਰ ਨੂੰ ਬੇਨਤੀ ਕਰਦੀ ਹਾਂ ਕਿ ਕਿਸਾਨ, 700 ਕਿਸਾਨ ਸ਼ਹੀਦ ਹੋ ਚੁੱਕੇ ਨੇ।
ਮਾਨਨੀय ਸਦੱਸ ਸ਼੍ਰੀ ਚੰਦਰਸ਼ੇਖਰ ਜੀ।
ਇੱਕ ਕਿਸਾਨ ਦੀ ਜਾਨ ਤੁਸੀਂ ਬਚਾ ਸਕਦੇ ਹੋ, ਉਹਨਾਂ ਦੀ ਮੰਗਾਂ ਪੂਰੀ ਕਰਕੇ ਇਸ ਕਿਸਾਨ ਦੀ ਜਾਨ ਬਚਾ ਲਓ।
ਲੋਕਸਭਾ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦਾ ਨਾਂ ਲੈ ਕੇ ਗਰਜੇ MP Harsimrat Badal. Harsimrat Badal ਨੇ ਕਿਹਾ, 21 ਦਿਨਾਂ ਤੋਂ ਕਿਸਾਨੀ ਮੰਗਾਂ ਨੂੰ ਲੈ ਕੇ ਮਰਨ ਵਰਤ ਤਹਿਤ ਭੁੱਖ ਹੜਤਾਲ ਉੱਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਪੰਜਾਬ ਅਤੇ ਕੇਂਦਰ ਸਰਕਾਰ ਕਿਸੇ ਨੂੰ ਵੀ ਚਿੰਤਾ ਨਹੀਂ ਹੈ, ਨਾ ਹੀ ਕਿਸਾਨੀ ਅੰਦੋਲਨ ਦੌਰਾਨ ਕੀਤੇ ਵਾਅਦੇ ਕੇਂਦਰ ਸਰਕਾਰ ਦੇ ਵੱਲੋਂ ਪੂਰੇ ਕੀਤੇ ਜਾ ਰਹੇ ਹਨ। ਇਹ ਗੰਭੀਰ ਚਿੰਤਾ ਭਰੇ ਸ਼ਬਦ ਸ਼੍ਰੋਮਣੀ ਅਕਾਲੀ ਦਲ ਦੀ ਬਠਿੰਡਾ ਤੋਂ ਮੈਂਬਰ ਪਾਰਲੀਮੈਂਟ harsimrat kaur badal ਨੇ ਪਾਰਲੀਮੈਂਟ ਸੈਸ਼ਨ ਦੌਰਾਨ ਕਹੇ। ਦੱਸ ਦਈਏ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਅੱਜ ਭੁੱਖ ਹੜਤਾਲ ਦਾ 21ਵਾਂ ਦਿਨ ਹੈ। ਉਹਨਾਂ ਦੀ ਸਿਹਤ ਲਗਾਤਾਰ ਨਾਜ਼ੁਕ ਹੁੰਦੀ ਜਾ ਰਹੀ ਹੈ ਤੇ ਹੁਣ ਤੱਕ ਉਹਨਾਂ ਦਾ 9 ਕਿਲੋ ਤੋਂ ਵੀ ਵੱਧ ਭਾਰ ਵੀ ਹੈ ਜਿਹੜਾ ਉਹ ਘਟ ਚੁੱਕਿਆ ਏ। ਤਾਂ ਸੰਸਦ ਮੈਂਬਰ harsimrat kaur badal ਨੇ ਸੰਸਦ ਦੇ ਵਿੱਚ ਜ਼ੋਰ ਸ਼ੋਰ ਨਾਲ ਕਿਸਾਨ ਲੀਡਰ ਦਾ ਮੁੱਦਾ ਚੁੱਕਦੇ ਹੋਏ ਕਿਹਾ ਕਿ ਡੱਲੇਵਾਲ ਦੀ ਸਿਹਤ ਦਿਨੋ ਦਿਨ ਖਰਾਬ ਹੁੰਦੀ ਜਾ ਰਹੀ ਹੈ, ਪਰੰਤੂ ਕਿਸੇ ਵੀ ਸਰਕਾਰ ਨੂੰ ਉਹਨਾਂ ਦੀ ਚਿੰਤਾ ਨਹੀਂ ਹੈ।
ਆਗੂ ਜਗਜੀਤ ਡੱਲੇਵਾਲ ਦਾ ਇਸ਼ੂ ਰੇਜ਼ ਕਰਨਾ ਚਾਹੁੰਦੀ, ਜਿਹੜੇ ਪਿਛਲੇ 21 ਦਿਨਾਂ ਤੋਂ ਮਰਨ ਵਰਤ 'ਤੇ ਬੈਠੇ ਹੋਏ ਨੇ ਬਾਰਡਰ 'ਚ ਕਿਸਾਨਾਂ ਦੀ ਮੰਗਾਂ ਮੰਗਵਾਉਣ ਵਾਸਤੇ, ਲੇਕਿਨ ਅਫਸੋਸ ਦੀ ਗੱਲ ਹੈ ਕਿ ਇਨ੍ਹੀਂ 21 ਦਿਨਾਂ ਵਿੱਚ ਕਿਸੇ ਸਰਕਾਰ ਨੇ ਉਹਨਾਂ ਤਾਈਂ ਜਾ ਕੇ ਪਹੁੰਚ ਨਹੀਂ ਕੀਤੀ। ਅੱਜ ਉਹਨਾਂ ਦਾ ਜੀਵਨ ਦੀ ਅੰਤ ਦਾ ਸਮਾਂ ਆਂਦੇ, ਇੰਨਾ ਸੀਰੀਅਸ ਇਸ਼ੂ ਹੈਗਾ। ਸੁਪਰੀਮ ਕੋਰਟ ਦੇ ਆਰਡਰ ਦੇ ਰਾਹੀਂ ਹੀ ਕੇਂਦਰ ਸਰਕਾਰ ਨੇ ਇੱਕ ਛੋਟਾ ਅਫਸਰ ਭੇਜਿਆ, ਉਹ ਵੀ ਗੱਲਬਾਤ ਕਰਨ ਵਾਸਤੇ।
नहीं सदस्य, विषय जो आपने दिया है उस विषय पर बोलिए।
जी मैडम, यही इशू दिया था मैंने। ये सबसे ज़रूरी इशू है ਕਿ 4 ਸਾਲ ਪਹਿਲੇ ਕਿਸਾਨਾਂ ਨੂੰ ਕਿਹਾ ਗਿਆ ਸੀ ਤੁਹਾਡੀ ਮੰਗਾਂ ਮਨਾਈਆਂ ਜਾਣਗੀਆਂ ਜਦ ਕਾਲੇ ਕਾਨੂੰਨ ਵਾਪਸ ਕੀਤੇ ਗਏ, ਪ੍ਰਧਾਨ ਮੰਤਰੀ ਜੀ ਨੇ ਕਿਹਾ।
आपने जो विषय दिया था आप उस पर बोलिए प्लीज।
ਨਹੀਂ ਮਨਾਈਆਂ ਗਈਆਂ ਨੇ। ਜੇ ਕਿਸਾਨ ਆ ਕੇ
ਮਾਨਨੀय ਸਦੱਸ ਸ਼੍ਰੀ ਚੰਦਰਸ਼ੇਖਰ ਜੀ।
ਆਣਾ ਨਹੀਂ ਦਿੱਤਾ ਜਾ ਰਿਹਾ ਹੈਗਾ, ਜਿਹਦੇ ਕਰਕੇ 21 ਦਿਨਾਂ ਤੋਂ ਮਰਨ ਵਰਤ 'ਚ ਬੈਠੇ ਨੇ, ਉਹਨਾਂ ਦੀ ਸਿਹਤ ਬਹੁਤ ਗੰਭੀਰ ਹੋ ਗਈ ਹੈ। ਮੈਂ ਤੁਹਾਡੇ ਰਾਹੀਂ ਸਰਕਾਰ ਨੂੰ ਬੇਨਤੀ ਕਰਦੀ ਹਾਂ ਕਿ ਕਿਸਾਨ, 700 ਕਿਸਾਨ ਸ਼ਹੀਦ ਹੋ ਚੁੱਕੇ ਨੇ।
ਮਾਨਨੀय ਸਦੱਸ ਸ਼੍ਰੀ ਚੰਦਰਸ਼ੇਖਰ ਜੀ।
ਇੱਕ ਕਿਸਾਨ ਦੀ ਜਾਨ ਤੁਸੀਂ ਬਚਾ ਸਕਦੇ ਹੋ, ਉਹਨਾਂ ਦੀ ਮੰਗਾਂ ਪੂਰੀ ਕਰਕੇ ਇਸ ਕਿਸਾਨ ਦੀ ਜਾਨ ਬਚਾ ਲਓ।